ਜੀ, ਰਾਜਵੀਰ ਜਵੰਦਾ ਦੇ ਬਾਰੇ ਪਿਛਲੇ 3 ਦਿਨਾਂ ਤੋਂ ਇੰਨੀਆਂ ਕੁ ਖਬਰਾਂ ਪੜ੍ਹੀਆਂ ਤੇ ਇੰਨਾ ਕੁ ਮਨ ਭਾਵੁਕ ਆ ਵੀ ਕਈ ਵਾਰੀ ਨਾ ਸ਼ਬਦ ਆ ਜਿਹੜੇ ਉਹ ਸੁੱਝਦੇ ਨਹੀਂ ਵੀ ਕਿਹੜੇ ਵਰਤੀਏ।
ਸਹੀ।
ਇਸ ਵੇਲੇ ਪੰਜਾਬ ਦਾ ਉਹ 6 ਫੁੱਟਾ ਗੱਭਰੂ ਫੋਰਟਿਸ ਹਸਪਤਾਲ ਦੇ ਵਿੱਚ, ਮੋਹਾਲੀ ਦੇ ਵਿੱਚ ਵੈਂਟੀਲੇਟਰ ਤੇ ਪਿਆ। ਬਹੁਤ ਖਬਰਾਂ ਹੁਣ ਤੱਕ ਆ ਗਈਆਂ ਤੇ ਚੰਗੀਆਂ ਹੀ ਹੋਰ ਆਉਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਇਸ ਹਾਦਸੇ ਨੇ ਬਹੁਤ ਕੁਝ ਸਾਡੇ ਮੂਹਰੇ ਲਿਆਂਦਾ, ਜਿਹਦੇ ਵੱਲ ਕਦੇ ਕਿਸੇ ਦਾ ਧਿਆਨ ਨਹੀਂ ਜਾਣਾ। ਰਾਜਵੀਰ ਜਵੰਦਾ ਅੱਜ ਹਸਪਤਾਲ ਦੇ ਵਿੱਚ ਆ, ਹਰ ਹੱਥ ਜੁੜਿਆ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੀਆਂ ਅਰਦਾਸਾਂ ਹੁੰਦੀਆਂ ਕਦੇ ਦੇਖੀਆਂ ਨਹੀਂ। ਹਰ ਬੰਦਾ ਆਪਦੇ ਟੱਬਰ ਦੇ ਜੀਅ ਲਈ, ਆਪਣੇ ਲਈ, ਕਾਰੋਬਾਰ ਲਈ, ਤੰਦਰੁਸਤੀ ਦੇ ਲਈ, ਪਰਿਵਾਰ 'ਚ ਵਾਧੇ ਲਈ ਅਰਦਾਸਾਂ ਕਰਦਾ, ਪਰ ਉਸ ਪਰਿਵਾਰ ਦੇ ਲਈ, ਰਾਜਵੀਰ ਜਵੰਦੇ ਦੀ ਤੰਦਰੁਸਤੀ ਦੇ ਲਈ ਮੇਰਾ ਖਿਆਲ ਆ ਵੀ ਕੋਈ ਪੰਜਾਬੀ ਨਹੀਂ ਹੋਣਾ ਜਿਹਨੇ ਅਰਦਾਸ ਨਹੀਂ ਕੀਤੀ। ਮੈਂ ਵੀ ਕਰਵਾ ਕੇ ਆਇਆ ਗੁਰਦੁਆਰੇ ਸਾਹਿਬ। ਉਹ ਉੱਠ ਖੜ੍ਹੇ, ਇਹਦੀ ਕਾਮਨਾ ਕਰਦੇ ਆ, ਪਰ ਹਾਲਾਤ ਨਾਜ਼ੁਕ ਆ, ਹਾਲਾਤ ਨਾਜ਼ੁਕ ਆ। ਮੇਰੇ ਇੱਕ ਦੋਸਤ ਦਾ ਫੋਨ ਆਇਆ।
ਜੀ।
ਉਹ ਕਹਿੰਦਾ ਜੀ ਮੈਂ ਫੋਰਟਿਸ ਦੇ ਵਿੱਚੋਂ ਬਾਹਰ ਆਇਆ, ਸਥਿਤੀ ਬਹੁਤੀ ਵਧੀਆ ਨਹੀਂ, ਕੋਈ ਬਾਬਾ ਕਿਰਪਾ ਕਰੇ, ਉਹ ਕਹਿੰਦਾ, ਤੇ ਬਾਕੀ ਸਭ ਕੁਝ ਠੀਕ ਹੋ ਜੇ, ਪਰ ਹਾਲਾਤ ਨਾਜ਼ੁਕ ਆ। ਪਰ ਇਹ ਕਿਉਂ ਨਾਜ਼ੁਕ ਆ? 25 ਲੱਖ ਰੁਪਈਏ ਤੋਂ ਵੱਧ ਮੁੱਲ ਦਾ ਬੰਦੇ ਕੋਲੇ ਮੋਟਰਸਾਈਕਲ ਆ।
ਜੀ, ਪੂਰੀ ਸੇਫਟੀ ਕਿੱਟ ਉਹਨੇ ਪਾਈ ਹੋਈ ਹੈ।
ਪੂਰੀ ਸੇਫਟੀ ਕਿੱਟ ਵੀ ਪਾਈ, ਗੋਡਿਆਂ ਦੇ ਉੱਤੇ, ਕੂਹਣੀਆਂ ਦੇ ਉੱਤੇ ਜੋ ਆਪਾਂ ਚੜ੍ਹਾਉਂਦੇ ਹੁੰਦੇ ਆ, ਜਿਹੜੇ ਵੱਡੇ ਵੱਡੇ ਲੋਕ ਜਿਹੜੇ ਬਾਈਕ ਰਾਈਡਰ ਹੁੰਦੇ ਆ, ਉਹ ਵਰਤਦੇ ਆ। ਉਹਨੇ ਸੇਫਟੀ ਸ਼ੂ ਪਾਏ ਵੇ ਆ।
ਆਪਣਾ ਹੈਲਮਟ ਪਾਇਆ ਹੋਇਆ।
ਹੈਲਮਟ ਉਹ ਕੈਨੇਡਾ ਤੋਂ ਲੈ ਕੇ ਆਇਆ, ਜਿਹੜਾ ਕਿ ਬਹੁਤ ਮਹਿੰਗਾ, ਇੱਥੋਂ ਵਾਲਾ ਕੋਈ 500-700, 1000, 1500, 2000 ਵਾਲਾ ਨਹੀਂਗਾ, ਉਹ ਬਹੁਤ ਮਹਿੰਗਾ ਹੈਲਮਟ ਆ। ਬੰਦਾ ਜਾ ਰਿਹਾ ਆਪਣੇ ਦੋਸਤਾਂ ਦੇ ਨਾਲ ਸੜਕ ਤੇ, ਉੱਥੇ ਸਾਹਮਣੇ ਪਸ਼ੂ ਲੜ ਰਹੇ ਆ। ਪਸ਼ੂਆਂ ਨੂੰ ਵੇਖ ਕੇ ਤੇ ਬ੍ਰੇਕ ਲੱਗਦੀ ਬਲੈਰੋ ਗੱਡੀ ਦੀ, ਤੇ ਬਲੈਰੋ ਗੱਡੀ ਦੇ ਵਿੱਚ ਮੋਟਰਸਾਈਕਲ ਵੱਜਦਾ। ਕਸੂਰਵਾਰ ਕੌਣ ਆ? ਜਦੋਂ ਤੁਸੀਂ ਮੋਟਰਸਾਈਕਲ ਲਿਆ, ਟੈਕਸ ਦਿੱਤਾ, ਤੇਲ ਪਵਾਇਆ, ਟੈਕਸ ਦਿੱਤਾ, ਸੇਫਟੀ ਕਿੱਟ ਲਈਆਂ, ਟੈਕਸ ਦਿੱਤਾ, ਰੋਡ ਟੈਕਸ ਦਿੱਤਾ, ਤੇ ਫਿਰ ਤੁਹਾਨੂੰ ਕੀ ਮਿਲਦਾ?
ਦਿੱਤਾ।
ਵੈਂਟੀਲੇਟਰ। ਤੇ ਜੇ ਆਪਾਂ ਪਸ਼ੂਆਂ ਦੀ ਗੱਲ ਕਰੀਏ ਤਾਂ ਕਈ ਲੋਕਾਂ ਦੀਆਂ ਭਾਵਨਾਵਾਂ ਭੜਕਦੀਆਂ। ਇੱਥੇ ਕੁੱਤਿਆਂ ਦੀ ਸੁਣਵਾਈ ਹੋ ਜਾਂਦੀ ਹੈ ਇੱਕ ਹਫ਼ਤੇ ਦੇ ਵਿੱਚ, ਬੰਦੇ ਦੀ ਸੁਣਵਾਈ ਨਹੀਂ ਹੁੰਦੀ। ਪਸ਼ੂਆਂ ਦੇ ਨਾਂ ਤੇ ਮੇਰੀ ਭਾਵਨਾ ਭੜਕ ਗਈ, ਮੇਰੀ ਭਾਵਨਾ ਭੜਕ ਗਈ। ਜਿਹੜੇ ਲੋਕ ਛੱਡਦੇ ਆ ਉਹਨਾਂ ਨੂੰ ਵੀ ਲਾਹਨਤ, ਤੇ ਜਿਹੜੇ ਲੋਕ ਇਸ ਗੱਲ ਤੇ ਸਿਆਸਤ ਕਰਦੇ ਉਹਨਾਂ ਨੂੰ ਮਹਾ ਲਾਹਨਤ।
ਟਹਿਣਾ ਸਾਹਿਬ, ਬਹੁਤ ਸਾਰੀਆਂ ਗੱਲਾਂ ਨੇ ਜ਼ਿਹਨ ਦੇ ਵਿੱਚ ਆਉਂਦੀਆਂ ਨੇ। ਅਸੀਂ ਅਕਸਰ ਇਹ ਵੇਖਦੇ ਹਾਂ ਕਿ ਕਿਹਾ ਜਾਂਦਾ ਹੈ ਕਿ ਟੈਕਸ ਦਿਓ, ਟੈਕਸ ਦਿਓ, ਟੈਕਸ ਦਿਓ। ਜਿਹੜਾ ਬੰਦਾ ਕਹਿ ਲਓ ਸੁਹਿਰਦਤਾ ਨਾਲ ਸੋਚਦਾ ਹੈ, ਆਪਣੇ ਮੁਲਕ ਪ੍ਰਤੀ ਪਿਆਰ ਰੱਖਦਾ ਹੈ, ਉਹ ਟੈਕਸ ਦਿੰਦਾ ਵੀ ਹੈ ਤੇ ਉਹਨੂੰ ਬਦਲੇ 'ਚ ਮਿਲਦਾ ਕੀ ਹੈ? ਟੁੱਟੀਆਂ ਸੜਕਾਂ, ਸੜਕਾਂ ਦੇ ਉੱਪਰ ਅਵਾਰਾ ਪਸ਼ੂ।
ਮੌਤ ਮਿਲਦੀ ਆ। ਕਿੰਨੇ ਰਾਜਵੀਰ ਜਵੰਦੇ ਇਹਨਾਂ ਸੜਕਾਂ ਨੇ ਖਾ ਲਏ, ਕਿੰਨੇ ਰਾਜਵੀਰ ਜਵੰਦੇ ਇਹਨਾਂ ਸੜਕਾਂ ਨੇ, ਇਹਨਾਂ ਪਸ਼ੂਆਂ ਨੇ ਅਪਾਹਜ ਕਰਤੇ ਉਮਰ ਭਰ ਦੇ ਲਈ। ਤੇ ਪਤਾ ਨਹੀਂ ਕਿੰਨਿਆਂ ਦੀ ਅਸੀਂ ਹਾਲੇ ਮੌਤ ਚਾਹੁੰਦੇ ਆ, ਕਿੰਨੇ ਹੋਰ ਜ਼ਖਮੀ ਚਾਹੁੰਦੇ ਆ।
ਪਤਾ ਨਹੀਂ ਕੌਣ ਆ ਕੇ ਇਹਨਾਂ